ਕਿੱਥੇ ਆ ਬਾਬਾ? ਬਾਬਾ ਜੀ, ਇੱਕ ਮਿੰਟ। ਧੰਨ ਗੁਰੂ ਰਾਮਦਾਸ, ਲੱਗਦਾ ਬਾਬਾ ਜੀ ਦੀ ਦਿਹਾੜੀ ਨਹੀਂ ਲੱਗੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਇਓ ਇੱਕ ਮਿੰਟ। ਧੰਨ ਗੁਰੂ, ਆ ਗਿਆ, ਆ ਗਿਆ, ਮੈਂ ਬਾਹਰ ਹੀ ਆ ਗਿਆ। ਧੰਨ ਗੁਰੂ ਰਾਮਦਾਸ। ਬਾਬਾ ਜੀ, ਤਰਨ ਤਾਰਨ ਨੂੰ ਜਾਣਾ, ਤਰਨ ਤਾਰਨ ਨੂੰ।
ਤਰਨ ਤਾਰਨ ਨੂੰ?
ਆਹੋ।
ਹੁਣ ਤੁਸੀਂ ਇੰਜ ਕਰੋ।
ਹਾਂ।
ਮੈਂ ਵੀ ਹੋ ਗਏ ਨਾ।
ਅੱਛਾ ਜੀ।
ਨਹਿਰ ਥਾਣੀ ਹੋ ਗਏ।
ਹਾਂ।
ਉਹ ਸੜਕ ਬਣੀ ਨਹਿਰ ਦੇ ਡੋਲੇ ਡੋਲੇ।
ਕਿੱਥੇ ਚੱਲੇ ਹੋ ਤੁਸੀਂ? ਕਿੱਥੇ ਚੱਲੇ ਹੋ?
ਮੈਂ ਘਰ ਨੂੰ ਮੁੱਕ ਗਿਆ ਕੰਮ ਤੇ ਗਿਆ।
ਦਿਹਾੜੀ ਲੱਗੀ ਨਹੀਂ ਲੱਗਦਾ?
ਆਇਆ ਨਹੀਂ ਕੋਈ। ਇੱਕ ਕੱਲ ਆਇਆ ਸੀ, ਅਜੇ ਸਮਾਨ ਸਮਾਨ ਉਹਨੇ ਲਿਆ।
ਓਹੋ, ਅੱਛਾ। ਤੇ ਫਿਰ ਹੁਣ ਅੱਜ ਖਾਲੀ ਖਾਲੀ ਹੱਥ ਅੱਜ ਫਿਰ?
ਖਾਲੀ ਹੋ ਜਾਈਦਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹੁਣ ਤੁਸੀਂ ਦਿਹਾੜੀ ਨਹੀਂ ਲੱਗੀ ਆ, ਹੁਣ ਤੁਸੀਂ ਘਰ ਨੂੰ ਚੱਲੇ ਹੋ ਹੈ?
ਘਰ ਨੂੰ ਚੱਲੇ।
ਤੇ ਸਾਡਾ ਕੰਮ ਕਰ ਦੋਗੇ? ਥੋੜਾ ਜਿਹਾ ਹੈਗਾ ਹੀ ਅੱਗੇ, ਥੋੜਾ ਜਿਹਾ ਮਾੜਾ ਜਿਹਾ ਕਰਨਾ ਪਲਸਤਰ ਮਾੜਾ ਮੋਟਾ ਹੀ ਆ।
ਕਿੱਥੇ? ਕਿੱਥੇ?
ਰੁਪਈਆ ਪੰਜ ਸੌ ਤੁਹਾਨੂੰ ਦੇ ਦੇਣਾ।
ਕਿੱਥੇ?
ਆ ਨਾਲ ਹੀ ਅੱਗੇ ਹੈ।
ਚਲੋ ਕਰ ਲਓ।
ਚਲੋ ਆ ਜਾਓ ਫਿਰ, ਮਾੜਾ ਜਿਹਾ ਅੱਗੇ ਆ ਜਾਓ, ਅਗਲੇ ਚੌਂਕ ਤੇ ਆ ਜਾਓ।
ਉਹ ਤੁਸੀਂ ਨਹਿਰ ਨਹਿਰ ਦੇ ਨਾਲ ਨਾਲ ਹੀ ਕੱਲ ਇੱਕ ਆਇਆ ਸੀ ਗਾਹਕ ਦਾਖਲੇ।
ਆਹਾ, ਉਹ ਥੋੜਾ ਬਹੁਤ ਲੱਗਾ ਨਾ,
ਹਾਂ, ਇਹ ਪੁੱਛ ਕੇ ਗਿਆ ਸੀ, ਮੁੜ ਕੇ ਨੇ ਫੋਨ ਹੀ ਨਹੀਂ ਕੀਤਾ।
ਪਰ ਨਹੀਂ ਆਇਆ ਵਾਪਸ।
ਮੈਂ ਸੱਤ ਸੌ
ਵਾਹਿਗੁਰੂ, ਯਾਨੀ ਕਿ ਕੱਲ ਵੀ ਨਹੀਂ ਲੱਗੀ, ਅੱਜ ਵੀ ਨਹੀਂ ਲੱਗੀ ਦਿਹਾੜੀ। ਧੰਨ ਗੁਰੂ ਰਾਮਦਾਸ।
ਅੱਗੇ ਮੈਂ ਸੱਤ ਸੌ ਰੁਪਏ
ਚਲੋ ਬਾਬੇ ਆ ਜਾਓ ਫਿਰ, ਮੇਰੇ ਨਾਲ ਗੱਡੀ ਆ ਜਾਓ ਹੈ, ਤੁਹਾਨੂੰ ਦਵਾਨੇ ਦਿਹਾੜੀ। ਆ ਜਾਓ। ਧੰਨ ਗੁਰੂ ਰਾਮਦਾਸ। ਆ ਵੇਖ ਲਓ ਬਾਬਿਆਂ ਦੇ ਹਾਲ, ਤੇ ਦਿਹਾੜੀ ਇਹਦੀ ਵੀ ਨਹੀਂ ਲੱਗੀ ਬਾਬਾ ਜੀ ਦੀ। ਬਾਬਾ ਜੀ ਨੂੰ ਕਹਿ ਤਾ ਤੁਹਾਨੂੰ ਦਿਹਾੜੀ ਦਿੰਦੇ ਆ। ਕਹਿੰਦੇ ਕੱਲ ਵੀ ਕੋਈ ਬੰਦਾ ਕਹਿ ਕੇ ਗਿਆ ਸੀ ਤੇ ਮੁੜ ਕੇ ਉਹਨੇ ਫੋਨ ਹੀ ਨਹੀਂ ਕੀਤਾ, ਤੇ ਮੈਂ ਕੱਲ ਉਡੀਕਦਾ ਉਡੀਕਦਾ ਫਿਰ ਵਾਪਸ ਚਲ ਗਿਆ, ਤੇ ਅੱਜ ਵੀ ਕੋਈ ਦਿਹਾੜੀ ਨਹੀਂ ਲੱਗੀ। ਇਹ ਸਾਡੇ ਬਜ਼ੁਰਗਾਂ ਦੇ ਹਾਲ ਆ। ਚਲੋ ਬਜ਼ੁਰਗ ਆ ਰਹੇ, ਉਹਨਾਂ ਨੂੰ ਦਿਹਾੜੀ ਦਈਏ ਤੇ ਫਿਰ ਅਸੀਂ ਅੱਗੇ ਜਾਂਦੇ ਆ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਬਾਬਾ ਜੀ ਇੱਕ ਮਿੰਟ ਰੁਕਿਓ, ਇੱਕ ਮਿੰਟ ਹੁਣ। ਧੰਨ ਗੁਰੂ ਰਾਮਦਾਸ, ਰੁਕਿਓ ਰੁਕਿਓ। ਲਿਆ ਗਾਣ ਕਰ ਦਈਏ। ਬਾਬਾ ਜੀ ਏਦਾਂ ਵਾ, ਮੇਰੀ ਇੱਕ ਬੇਨਤੀ ਸੁਣੋ। ਕੱਲ ਕਿ ਤੁਹਾਡੇ ਕੋਲ ਬੰਦਾ ਆਇਆ ਸੀ ਨਾ ਉੱਥੇ,
ਆ ਹੈ ਹੀ ਮੈਨੂੰ ਮ- ਮਗਰੋਂ ਵਾਜਾਂ ਮਾਰਦਾ ਸੀ ਬਿਜਲੀ ਘਰ ਲਾਗੇ
ਮਗ- ਉਹ ਹਾਂ, ਤੇ ਫਿਰ ਮੁੜ ਕੇ ਤੋਂ ਵਾਪਸ ਨਹੀਂ ਆਇਆ। ਤੁਸੀਂ ਤੁਸੀਂ ਉਡੀਕਦੇ ਰਹੇ, ਉਡੀਕਦੇ ਰਹੇ, ਤੁਸੀਂ ਕਿਤੇ ਗਏ ਨਹੀਂ।
ਹੱਥ ਲਾ।
ਕੱਲ ਦੀ ਤੁਹਾਡੀ ਦਿਹਾੜੀ ਆ ਲਓ, ਕਿਉਂਕਿ ਮੇਰੇ ਕੋਲ ਨਾ ਆਇਆ ਨਹੀਂ ਗਿਆ, ਘਰ ਕੋਈ ਬੰਦੇ ਆ ਗਏ ਸੀ। ਆ ਫੜੋ ਕੱਲ ਦੀ ਦਿਹਾੜੀ, ਠੀਕ ਆ? ਆਹ ਫੜੋ ਫੜੋ ਬਾਬਿਓ ਫੜੋ, ਫਿਰ ਕੀ ਆ, ਮੈਂ ਹੀ ਕੱਲ ਜਿਹੜਾ ਆਇਆ। ਇਹ ਤੁਹਾਡੀ ਕੱਲ ਦੀ ਦਿਹਾੜੀ ਹੋ ਗਈ, ਠੀਕ ਹੈ। ਤੇ ਇੱਕ ਤੁਹਾਡੀ ਅੱਜ ਦੀ ਦਿਹਾੜੀ, ਅੱਜ ਤੁਹਾਡੀ ਦਿਹਾੜੀ ਨਹੀਂ ਲੱਗੀ।
ਨਹੀਂ, ਬਸ ਕਰੋ, ਇੰਨੀ ਵਾਰੀ ਸੇਵਾ।
ਆ ਨਹੀਂ, ਉਹ ਨਹੀਂ, ਬਸ ਨਹੀਂ, ਉਹ ਸੇਵਾ ਥੋੜ੍ਹੀ ਹੈਗੀ ਹੈ। ਸੇਵਾ ਤੇ ਉਹ ਹੁੰਦੀ ਜਿਹੜੀ ਕਿਸੇ ਨੂੰ ਦੇਣੀ ਹੋਵੇ, ਸੇਵਾ ਨਹੀਂ ਹੈਗੀ ਇਹ, ਕਿਰਤ ਆ। ਮੈਂ ਤੁਹਾਨੂੰ ਕੀ ਕਿਹਾ? ਮੇਰੇ ਨਾਲ ਚਲੋ ਕਿਹਾ, ਤੁਹਾਨੂੰ ਨਹੀਂ ਕਿਹਾ? ਤੁਸੀਂ ਆ ਗਏ, ਤੁਹਾਡਾ ਫਰਜ਼ ਸੀ ਮੇਰੇ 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 ਨਾਲ ਚੱਲਣਾ, ਤੁਸੀਂ ਆ ਗਏ ਨਾ। ਹੁਣ ਮੇਰਾ ਮੇਰਾ ਫਰਜ਼ ਆ, ਮੇਰੇ ਕੋਲ ਕੰਮ ਹੀ ਨਹੀਂ ਹੈਗਾ, ਮੇਰੇ ਕੋਲ ਕੰਮ ਹੀ ਨਹੀਂ ਹੈਗਾ। ਇਹ ਤੁਹਾਡੀ ਕੱਲ ਦੀ ਦਿਹਾੜੀ, ਇਹ ਤੁਹਾਡੀ ਅੱਜ ਦੀ ਦਿਹਾੜੀ ਆ, ਤੁਹਾਡਾ ਕੋਟਾ ਪੂਰਾ, ਸਾਡਾ ਲੇਖਾ ਜੋਖਾ ਕਲੀਅਰ, ਠੀਕ ਹੈ ਬਾਬਿਓ?
ਕਹਿੰਦੇ
ਨਹੀਂ ਫਿਰ ਤੇ ਜੇ ਤੁਸੀਂ ਦੇਣੇ ਮੈਨੂੰ ਪੰਜ ਸੌ ਹੀ ਬੜਾ।
ਨਾ ਨਾ, ਲੇਖਾ ਜੋਖਾ ਨਹੀਂ ਪੂਰਾ ਕਰਨਾ, ਫਿਰ ਫਿਰ ਤੁਸੀਂ ਮੇਰੇ ਤੇ ਭਾਰ ਚੜਾ ਦੇਣਾ।
ਨਹੀਂ ਨਹੀਂ ਭਾਅ ਨਹੀਂ ਮੈਂ
ਉਹ ਭਾਰ ਨਹੀਂ, ਮੈਂ ਨਹੀਂ ਮੈਂ ਨਹੀਂ ਲੈਣਾ ਬਾਬਾ ਤੇਰੇ ਕੋਲ ਭਾਰ, ਠੀਕ ਆ? ਹੁਣ ਤੇਰਾ ਮੇਰਾ ਲੇਖਾ ਜੋਖਾ ਪੂਰਾ ਹੋ ਗਿਆ। ਹੁਣ ਜਾਂਦੇ ਬਾਕੀ ਨਾ ਜਲੇਬੀਆਂ ਲੈ ਜੀ ਬੇਬੇ ਵਾਸਤੇ, ਤੇ ਜਲੇਬੀਆਂ ਖਾਇਓ ਜਾ ਕੇ ਬੜੀ ਹੋਈ ਆ, ਠੀਕ ਆ? ਚਲੋ ਪਿਆਰਿਓ, ਹੁਣ ਮੈਨੂੰ ਦਿਓ ਇਜਾਜ਼ਤ, ਆਪਣਾ ਹਿਸਾਬ ਕਿਤਾਬ ਪੂਰਾ ਜੀ ਹੈ।
ਅਜੇ ਬਿੱਲੀਆਂ ਨੂੰ ਬਿੱਲੀਆਂ ਨੂੰ ਵੇਚਣ ਪਾਈਦਾ ਰੀੜੀਆਂ ਦੇ। ਉਹਨਾਂ ਦਾ ਉਹਨਾਂ ਦਾ ਪਿਓ ਵੀ ਮਰ ਗਿਆ, ਮਾਂ ਵੀ ਮਰ ਗਈ।
ਉਹ ਬਾਬਾ ਉਹੀ ਤਾਂ ਕਹਿ ਰਿਹਾ, ਕੋਈ ਗੱਲ ਨਹੀਂ, ਤੇਰਾ ਮੇਰਾ ਹਿਸਾਬ ਕਿਤਾਬ ਕਲੀਅਰ ਹੋ ਗਿਆ ਅੱਜ, ਠੀਕ ਆ? ਚਲੋ ਬਾਬਿਓ, ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।